ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews. Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। THE CHURCH OF GLORY ਵਿਖੇ ਮਨਾਇਆ ਗਿਆ Easterday. ਲੁਧਿਆਣਾ ਤੋਂ ਪ੍ਰਵੇਸ਼ ਗਰਗ ਦੀ ਖਾਸ ਰਿਪੋਰਟ।
ਜੈ ਮਸੀਹ ਦੀ।
ਪਾਸਟਰ ਜੀ, Easterday ਦਾ ਕੀ ਮਤਲਬ ਹੈ?
ਸਾਰਿਆਂ ਨੂੰ ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਕਲੀਸਿਆ ਦੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ ਔਰ ਈਸਟਰ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਔਰ ਜੋ ਈਸਟਰ ਦਾ ਮਕਸਦ ਇਹ ਹੈ ਕਿ ਪ੍ਰਭੂ ਯੀਸ਼ੂ ਮਸੀਹ ਇਸ ਧਰਤੀ ਤੇ ਇਸ ਲਈ ਆਏ ਸਨ ਕਿ ਪਾਪਾਂ ਨੂੰ ਖਤਮ ਕਰਨ ਔਰ ਧਾਰਮਿਕਤਾ ਨੂੰ ਬਣਾਉਣ ਲਈ, ਜਿਸ ਤਰ੍ਹਾਂ ਸੁੰਦਰਤਾ ਬਣਾਉਣ ਦੇ ਲਈ ਔਰ ਪਰਮੇਸ਼ਰ ਨਸ਼ਿਆਂ ਤੋਂ ਆਜ਼ਾਦ ਕਰਨ ਦੇ ਲਈ ਆਏ, ਪਾਪਾਂ ਤੋਂ ਆਜ਼ਾਦ ਕਰਨ ਦੇ ਲਈ ਆਏ, ਇਸ ਲਈ ਈਸਟਰ ਮਨਾਇਆ ਜਾਂਦਾ ਹੈ।
ਪਾਸਟਰ ਜੀ, ਸਾਨੂੰ Easterday ਤੋਂ ਕੀ ਸਿੱਖਣ ਨੂੰ ਮਿਲਦਾ ਹੈ?
Easterday ਤੋਂ ਇਹ ਸਭ ਤੋਂ ਸਾਨੂੰ ਇਹ ਮਿਲਦਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਨੇ ਪ੍ਰੇਮ ਸਿਖਾਇਆ ਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਪ੍ਰੇਮ ਕਰੋ ਔਰ ਸਾਰਿਆਂ ਵਿੱਚ ਪ੍ਰੇਮ ਕਰੋ। ਜਿਸ ਤਰ੍ਹਾਂ ਅਸੀਂ ਆਪਣੇ ਅ, ਦੇਸ਼ ਦੇ ਨਾਲ ਪ੍ਰਾਰਥਨਾ ਕਰਦੇ ਹਾਂ, ਪ੍ਰੇਮ ਕਰਦੇ ਹਾਂ, ਆਪਣੇ ਦੇਸ਼ ਲਈ ਪ੍ਰਾਰਥਨਾ ਕਰਦੇ ਹਾਂ, ਆਪਣੇ ਪ੍ਰਧਾਨ ਮੰਤਰੀ ਦੇ ਲਈ, ਮੁੱਖ ਮੰਤਰੀ ਦੇ ਲਈ, ਸੀਐਮ ਦੇ ਲਈ, ਸਾਰਿਆਂ ਲਈ ਪ੍ਰਾਰਥਨਾ ਕਰਦੇ ਹਾਂ, ਕਿਉਂਕਿ ਪਰਮੇਸ਼ਰ ਨੇ ਪ੍ਰੇਮ ਹੀ ਸਿਖਾਇਆ ਤੇ ਅਸੀਂ ਪ੍ਰੇਮ ਵਰਤਦੇ ਹਾਂ।
ਪਾਸਟਰ ਜੀ, Easterday ਤੇ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਕੀ ਪਰਿਵਰਤਨ ਲੈ ਕੇ ਆਈਏ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਸਾਰਿਆਂ ਨੂੰ ਕਿ ਸਭ ਤੋਂ ਪਹਿਲਾਂ ਤਾਂ ਸਾਨੂੰ ਪ੍ਰੇਮ ਵਿੱਚ ਰਹਿਣਾ ਚਾਹੀਦਾ ਹੈ ਔਰ ਪਰਮੇਸ਼ਰ ਦੇ ਅਨੁਗ੍ਰਹਿ 'ਚ ਜੁੜਨਾ ਚਾਹੀਦਾ ਹੈ, ਨਸ਼ਿਆਂ ਤੋਂ ਮੁਕਤ ਹੋਣਾ ਚਾਹੀਦਾ ਹੈ ਔਰ ਲੋਕ ਭਲਾਈ ਸਭਾ ਦੇ ਕੰਮ ਕਰਨੇ ਚਾਹੀਦੇ ਨੇ, ਪਰਮੇਸ਼ਰ ਦੇ ਨਾਲ ਜੁੜੇ ਹੋਣਾ ਚਾਹੀਦਾ ਹੈ। ਸਾਰਿਆਂ ਨੂੰ ਜੈ ਮਸੀਹ ਦੀ, ਗੋਡ ਬਲੈਸ।